ਫਿਰ ਇਹ ਦਾਤ ਲੈ ਕੇ ਥੜੀ ਲੱਗਾ ਆ ਪੱਟਣ ਤੇ ਘਰ ਦੇ ਮੇਰੇ ਆਏ, ਬੋਲੇ ਤੇ ਇਹਨੇ ਦਾਤ ਮਾਰੀ ਮੇਰੇ ਘਰਲੇ ਦੇ, ਇੰਨੀ ਜ਼ੋਰ ਦੀ ਪੱਟ ਤੇ ਵੱਜੀ। ਰਿਟਾਇਰ ਪੁਲਿਸ ਵਾਲਾ ਜੀ, ਰਿਟਾਇਰ ਪੁਲਿਸ ਵਾਲਾ, ਪੈਸਾ ਹੈਗਾ ਉਹਦੇ ਕੋਲੋਂ। ਮੇਰੇ ਖਿਆਲ ਪੁਲਿਸ ਵਾਲੇ ਨੂੰ ਇਸੇ ਕਰਕੇ ਮੇਰੇ ਖਿਆਲ ਗੌਰਮੈਂਟ ਉਹਨੂੰ ਦੇ ਰਹੀ ਹੈ ਆਪਣਾ ਪੈਨਸ਼ਨ ਵੀ ਲੋਕਾਂ ਦੇ ਗੁੰਡਾਗਰਦੀ ਕਰ। ਉਹ ਕਹਿੰਦਾ ਮੇਰੇ ਕੋਲ ਪੈਸਾ ਬਥੇਰਾ, ਮੈਂ ਉੱਤੇ ਲਾ ਦੂੰ।
ਦੀ ਕੋਸ਼ਿਸ਼ ਕੀਤੀ, ਪਰ ਉਹ ਪਹਿਲੇ ਹੀ ਤਿਆਰ ਬੈਠਾ ਸੀ। ਅੰਦਰੋਂ ਜਦੋਂ ਨਿਕਲਿਆ, ਨਿਕਲਦੇ ਨਾਲ ਹੀ ਉਹਨੇ ਦਾਤ ਨਾਲ ਵਾਰ ਕੀਤਾ। ਮੇਰੇ ਕੋਲ CCTV footage ਵੀ ਹੈਗੀ ਹੈ। ਤੇ ਉਹਨੇ ਮਤਲਬ ਕਿ ਲੱਤ ਤੇ ਦਾਤ ਮਾਰਿਆ ਸੀ। ਉਸ ਤੋਂ ਬਾਅਦ ਮੈਂ ਦਾਤ ਫੜ ਹੀ ਲਿਆ ਸੀ ਉਹਦਾ। ਫੜਨ ਦੇ ਬਾਅਦ ਮੈਂ ਕਿਹਾ ਮੇਰਾ ਹੱਥ ਬੇਸ਼ੱਕ ਕੱਟਿਆ ਜਾਊਗਾ, ਪਰ ਬਚਾ ਰਿਹਾ। ਤੇ ਮੇਰੀ ਵਾਈਫ ਆਈ ਸੀ ਵਿੱਚ ਛੁਡਾਉਣ ਵਾਸਤੇ ਤੇ ਮੇਰੀ ਵਾਈਫ ਦੇ ਵੀ ਘਸੁੰਨ ਮੁੱਕੀ ਕੀਤੀ ਉਹਨੇ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦੀਪਿਕਾ ਬਹਿਲ ਹੈ ਜੀ।
ਜੀ, ਕੀ ਹੋਇਆ ਜੀ ਅੱਜ?
ਸਾਡੇ ਪਹਿਲੇ ਵੀ ਕੋਰਟ 'ਚ ਕੇਸ ਚੱਲਦਾ ਹੈ, ਸਟੇ ਲਿੱਤੀ ਹੋਈ ਹੈ। ਪਿਛਲੇ ਮਹੀਨੇ ਵੀ ਅਸੀਂ ਇਹ ਕੋਰਟ ਕੇਸ ਦੇ ਸਟੇ ਦੇ ਬਾਵਜੂਦ ਚਾਰ ਵਾਰੀ ਸਾਡੇ ਥੜੀਆਂ ਫਿਰ ਤੋੜ ਕੇ ਆਉਂਦਾ ਤੇ ਅਸੀਂ ਚੁੱਪ ਕਰਕੇ ਬੈਠੇ ਰਹੇ। ਅਸੀਂ ਆਪਣੇ CCTV ਕੈਮਰੇ ਵਿੱਚ ਆਪਣੀ ਫੁਟੇਜ ਕੱਢ ਕੱਢ ਕੇ ਰੱਖੀ ਗਏ ਵੀ ਚਲੋ ਕੋਈ ਨਹੀਂ, ਤਰੀਕ ਆਊਗੀ ਦਿਖਾਵਾਂਗੇ, ਇਹ ਹੈ ਉਹ ਹੈ। ਹੁਣ ਅੱਜ ਇਹਨੇ ਹੱਦ ਕਰਤੀ, ਅੰਦਰੋਂ ਦਾਤ ਲੈ ਕੇ ਆਇਆ, ਸਾਰੀ ਫੁਟੇਜ ਮੇਰੇ ਕੋਲ ਹੈਗੀ। ਦਾਤ ਲੈ ਕੇ ਫਿਰ ਥੜੀ ਤੋੜਨ ਲੱਗਾ। ਹੁਣ ਜੇ ਕਿਤੇ ਤਾਂ ਬੰਦਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਿਤੇ ਤਾਂ ਬੰਦਾ ਬਾਹਰ ਨਿਕਲੇਗਾ ਨਾ। ਅੱਜ ਫਿਰ ਇਹ ਦਾਤ ਲੈ ਕੇ ਥੜੀ ਲੱਗਾ ਆ ਪੱਟਣ ਤੇ ਘਰ ਦੇ ਮੇਰੇ ਆਏ, ਬੋਲੇ ਤੇ ਇਹਨੇ ਦਾਤ ਮਾਰੀ ਮੇਰੇ ਘਰਲੇ ਦੇ, ਇੰਨੀ ਜ਼ੋਰ ਦੀ ਪੱਟ ਤੇ ਵੱਜੀ ਹੈ। ਮੈਨੂੰ ਮੇਰੀ ਸ਼ਰਟ ਪਾੜ ਦਿੱਤੀ। ਮੈਂ ਵਿੱਚ ਆਈ ਛੁਡਾਉਣ ਵਾਸਤੇ ਤੇ ਮੇਰੇ ਵੀ ਸੱਟਾਂ ਲੱਗੀਆਂ ਤੇ ਬਹੁਤ ਪਰੇਸ਼ਾਨ ਕੀਤਾ ਹੋਇਆ ਇਹਨੇ।
ਨਹੀਂ, ਆਖਰਕਾਰ ਇੰਨੀ ਗੁੰਡਾਗਰਦੀ ਕਰ ਰਹੇ ਨੇ, ਕਿਸ ਦੀ ਸ਼ੈ ਤੇ ਕਾਰਨ ਕੀ ਹੈ ਕਿ ਕਾਰਵਾਈ ਨਹੀਂ ਹੁੰਦੀ?
ਉਹ ਰਿਟਾਇਰ ਪੁਲਿਸ ਵਾਲਾ ਹੈ ਜੀ, ਰਿਟਾਇਰ ਪੁਲਿਸ ਵਾਲਾ, ਪੈਸਾ ਹੈਗਾ ਉਹਦੇ ਕੋਲੋਂ।
ਅੱਛਾ ਜੀ।
ਮੇਰੇ ਖਿਆਲ ਪੁਲਿਸ ਵਾਲੇ ਨੂੰ ਇਸੇ ਕਰਕੇ ਮੇਰੇ ਖਿਆਲ ਗੌਰਮੈਂਟ ਉਹਨੂੰ ਦੇ ਰਹੀ ਹੈ ਆਪਣਾ ਪੈਨਸ਼ਨ ਵੀ ਲੋਕਾਂ ਦੇ ਗੁੰਡਾਗਰਦੀ ਕਰ।
ਤੇ ਪੁਲਿਸ ਵਾਲੇ ਵੀ ਮਤਲਬ
ਉਹ ਕਹਿੰਦਾ ਮੇਰੇ ਕੋਲ ਪੈਸਾ ਬਥੇਰਾ, ਮੈਂ ਉੱਤੇ ਲਾ ਦੂੰਗਾ। ਜੀਣ ਨਹੀਂ ਦਿੰਦਾ ਸਾਨੂੰ, ਬਹੁਤ ਦੁਖੀ ਕੀਤਾ ਹੋਇਆ ਸਾਨੂੰ।
ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਕਾਰਵਾਈ ਨਹੀਂ ਕਰਦਾ, ਕੁਛ ਨਹੀਂ ਕਰਦਾ ਜੀ ਪੁਲਿਸ।
ਤੁਸੀਂ ਜਾਂਦੇ ਹੋ ਆਪਣੀ
ਪਰ ਆਹ ਦੇਖੋ ਸੱਟਾਂ ਲੱਗੀਆਂ ਹੋਈਆਂ ਸਾਨੂੰ, ਘਰੇ ਆ ਕੇ ਕੁੱਟ ਜਾਂਦੇ, ਮਾਰ ਜਾਂਦੇ, ਥੜੀਆਂ ਤੋੜ ਜਾਂਦੇ ਆ। ਇਹ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਮਾਨ ਸਾਹਿਬ ਵੀ ਦੇਖ ਰਹੇ ਨੇ ਕਿ ਤੁਹਾਡੀ ਜਿਹੜੀ ਪੁਲਿਸ ਹੈ ਜਿਹੜੀ ਕਾਰਵਾਈ ਨਹੀਂ ਕਰ ਰਹੀ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ?
ਇਨਸਾਫ ਕਰਨ, ਦੇਖਣ ਸਾਡੇ ਬਾਹਰ।
ਮੌਕੇ ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਸੀਗਾ?
ਅਸੀਂ ਕਰਦੇ ਹਾਂ ਜੀ, ਮੌਕੇ ਤੇ ਕੋਈ ਪੁਲਿਸ ਨਹੀਂ ਆਉਂਦੀ,
ਅੱਜ
ਕੋਈ ਨਹੀਂ ਆਂਦਾ ਜੀ, ਕਈ ਵਾਰੀ ਫੋਨ ਕੀਤਾ, ਕੋਈ ਨਹੀਂ ਆਉਂਦਾ।
ਕੋਈ ਕੁਛ ਨਹੀਂ ਜੀ। ਉਹ ਰਿਟਾਇਰ ਪੁਲਿਸ ਵਾਲੇ ਹੈ ਤੇ ਉਹਨਾਂ ਦੇ ਹੀ ਕਰਦੇ ਆ ਉਹ।
ਮੇਰਾ
ਮਾਨ ਸਾਹਿਬ, ਆ ਦੇਖੋ ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਸ਼ਰੇਆਮ ਮੇਰੇ ਆਦਮੀ ਨੂੰ ਮਾਰੀ ਜਾ ਰਹੇ ਨੇ, ਮੇਰੇ ਬੇਟੇ ਨੂੰ, ਮੇਰੇ ਦਮਾਦ ਨੂੰ ਧਮਕੀਆਂ ਦਈ ਜਾ ਰਹੇ ਨੇ। ਅਸੀਂ ਬਹੁਤ ਪਰੇਸ਼ਾਨ ਆ। ਦੇਖੋ ਸਾਡੇ ਨਾਲ ਗੁੰਡਾਗਰਦੀ ਸ਼ਰੇਆਮ ਕਰ ਰਹੇ ਆ। ਤੁਸੀਂ ਆ ਕੇ ਕਿਸੇ ਨੂੰ ਭੇਜੋ ਮੁਲਾਜ਼ਮ ਨੂੰ, ਦੇਖੋ ਸਾਡੇ ਘਰੇ ਕੀ ਹਾਲ ਕੀਤਾ ਪਿਆ ਇਹਨਾਂ ਨੇ। ਰੋਜ਼ ਸਾਡੀਆਂ ਥੜੀਆਂ ਤੋੜਦੇ, ਮੇਰੇ ਮੁੰਡੇ ਨੂੰ ਧਮਕੀਆਂ, ਜਵਾਈ ਨੂੰ ਧਮਕੀਆਂ, ਮੇਰੇ ਹਸਬੈਂਡ ਨੂੰ ਮਾਰ ਕੁਟਾਈ। ਦੇਖੋ ਮੇਰੇ ਹਸਬੈਂਡ ਦਾ ਕੀ ਹਾਲ ਕੀਤਾ। ਜੇ ਸਾਡੇ ਘਰ ਚੋਂ ਕਿਸੇ ਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਸੀਪੀ ਸਾਹਿਬ ਦੇ ਕੋਲ?
ਸੀਪੀ ਸਾਹਿਬ ਦੇ ਵੀ ਜਿਹੜੀਆਂ ਸਾਡੀਆਂ ਦਰਖਾਸਤਾਂ ਗਈਆਂ, ਉਹਨਾਂ ਦਾ ਕੁਝ ਨਹੀਂ ਬਣਿਆ। ਨਾ ਸਾਡੀਆਂ ਕੋਈ ਦਰਖਾਸਤਾਂ ਦਾ ਕੁਝ ਬਣ ਰਿਹਾ, ਨਾ ਉਹਨਾਂ ਨੂੰ ਕੋਈ ਮੀਡੀਆ ਦੇ ਡਰ ਸ਼ਰਮ ਉਹਨਾਂ ਨੂੰ ਕੋਈ ਨਹੀਂ ਹੈ। ਉਹਨਾਂ ਨੂੰ ਕੋਈ ਡਰ ਨਹੀਂ ਹੈ ਕੋਈ ਮੀਡੀਆ ਦਾ, ਨਾ ਕੋਈ ਕੋਰਟ ਕੇਸ ਲੱਗਾ ਹੈ, ਸਟੇ ਲਿੱਤੀ ਹੋਈ ਹੈ। ਉਹ ਬੇਸ਼ਰਮ ਲੋਕ ਹੈ।
ਤੁਹਾਡਾ ਜੀ?
ਨਰੇਸ਼ ਕੁਮਾਰ।
ਸਿਵਲ ਹਸਪੀਟਲ ਆਏ ਹੋ, ਸੱਟਾਂ ਲੱਗੀਆਂ ਹੋਈਆਂ, ਕੀ ਗੱਲ, ਮਾਮਲਾ ਕੀ ਹੈ?
ਸਰ, ਮੈਂ ਜਮਾਲਪੁਰ ਸਾਵਣ ਬਿਹਾਰ ਕਲੋਨੀ 'ਚ ਰਹਿੰਦਾ ਜੀ।
ਅੱਛਾ ਜੀ।
ਮੇਰੇ ਬਿਲਕੁਲ ਪੜੋਸ ਦੇ ਵਿੱਚ ਸੁਰਜੀਤ ਸਿੰਘ ਹੈਗਾ।
ਹਾਂਜੀ।
ASI retire ਹੈ।
ਅੱਛਾ ਜੀ।
ਉਹ ਜੀ ਲਗਾਤਾਰ 4-5 ਮਹੀਨੇ ਤੋਂ ਬਦਮਾਸ਼ੀ ਜੀ ਦਿਖਾ ਰਿਹਾ। ਕਹਿੰਦਾ ਜੀ ਮੇਰੀ ਤਾਂ ਇੰਨੀ ਕੁ ਅਪਰੋਚ ਆ, ਤੂੰ ਮੇਰਾ ਕੁਝ ਕਰ ਨਹੀਂ ਸਕਦਾ।
ਅੱਛਾ ਜੀ।
ਤੇ ਅੱਜ ਸਵੇਰੇ ਉਹਨੇ 7 ਵਜੇ, 7, 7:15 ਵਜੇ ਦਾਤ ਲੈ ਕੇ ਆਇਆ। ਪਹਿਲੇ ਸਾਡੀ ਉਹਨੇ ਥੜੀ ਤੋੜੀ, ਠੀਕ ਹੈ ਜੀ। ਜਦੋਂ ਮੈਂ ਉਹਦੇ ਨਾਲ ਗੱਲ ਕਰਨ, ਮੈਂ ਅੰਦਰ ਖੜਕੇ ਦੀ ਆਵਾਜ਼ ਆਈ, ਮੈਂ ਗੇਟ ਖੋਲ੍ਹ ਕੇ ਬਾਹਰ ਆਇਆ। ਜਦੋਂ ਮੈਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਹਿਲੇ ਹੀ ਤਿਆਰ ਬੈਠਾ ਸੀ। ਅੰਦਰੋਂ ਜਦੋਂ ਨਿਕਲਿਆ, ਨਿਕਲਦੇ ਨਾਲ ਹੀ ਉਹਨੇ ਦਾਤ ਨਾਲ ਵਾਰ ਕੀਤਾ।
ਦਾਤ ਸੀਗਾ ਉਹਦੇ ਕੋਲ?
ਹਾਂਜੀ, ਦਾਤ ਨਾਲ ਵਾਰ ਕੀਤਾ। ਮੇਰੇ ਕੋਲ CCTV footage ਵੀ ਹੈਗੀ ਹੈ, ਠੀਕ ਹੈ ਜੀ। ਮੈਂ ਜਦੋਂ ਮੇਰੀ ਲੱਤ ਤੇ ਦਾਤ ਵੱਜਿਆ, ਉਸ ਤੋਂ ਬਾਅਦ ਮੈਂ ਦਾਤ ਆਪਣੇ ਹੱਥ ਨਾਲ ਫੜ ਲਿਆ, ਜਿਹਦੇ ਨਾਲ ਮੇਰੇ ਹੱਥ ਤੇ ਵੀ ਚੋਟ ਆਈ ਹੈ।
ਤੇ ਦਾਤ ਤੁਹਾਡੇ ਕਿੱਥੇ ਕਿੱਥੇ ਮਾਰਿਆ ਉਹਨਾਂ ਨੇ, ਸੱਟਾਂ ਮਾਰੀਆਂ?
ਔਰ ਜਦੋਂ ਉਹਨੇ ਮਤਲਬ ਕਿ ਲੱਤ ਤੇ ਦਾਤ ਮਾਰਿਆ ਸੀ, ਉਸ ਤੋਂ ਬਾਅਦ ਮੈਂ ਦਾਤ ਫੜ ਹੀ ਲਿਆ ਸੀ ਉਹਦਾ। ਫੜਨ ਦੇ ਬਾਅਦ ਮੈਂ ਕਿਹਾ ਮੇਰਾ ਹੱਥ ਬੇਸ਼ੱਕ ਕੱਟਿਆ ਜਾਊਗਾ, ਪਰ ਬਚਾ ਰਿਹਾ। ਔਰ ਜਦੋਂ ਮੈਂ ਦਾਤ ਫੜ ਲਿਆ, ਫੜ ਕੇ ਥੋੜੀ ਧੱਕੇ ਮੁੱਕੀ ਜੀ ਹੋਈ, ਉਹ ਜਾਣ ਬੂਝ ਕੇ ਥੱਲੇ ਲੇਟ ਗਿਆ।
ਅੱਛਾ, ਤੇ ਆਸ-ਪਾਸ ਦੇ ਲੋਕਾਂ ਨੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਫਿਰ?
ਆਸ-ਪਾਸ ਵਾਲੇ ਲੋਕੀ ਆਏ ਜੀ ਕੋਈ 5-10 ਮਿੰਟ ਬਾਅਦ।
ਅੱਛਾ ਜੀ।
ਹਾਂਜੀ, ਆਏ ਜ਼ਰੂਰ ਸੀ, ਪਰ ਬਾਅਦ ਚੋਂ ਆਏ ਸੀ, ਲੇਟ ਆਏ ਸੀ। ਤੇ ਮੇਰੀ ਵਾਈਫ ਆਈ ਸੀ ਵਿੱਚ ਛੁਡਾਉਣ ਵਾਸਤੇ, ਤੇ ਮੇਰੀ ਵਾਈਫ ਦੇ ਵੀ ਘਸੁੰਨ ਮੁੱਕੀ ਕੀਤੀ ਉਹਨੇ।
ਕੀ ਕਾਰਨ ਕੀ ਹੈ ਤੁਹਾਡੀ ਥੜੀ ਭੰਨ, ਮਤਲਬ ਸਵੇਰੇ ਉੱਠ ਕੇ ਤੁਹਾਡੀ ਥੜੀ ਭੰਨੀ ਹੈ ਦਾਤ ਦੇ ਨਾਲ, ਕੀ ਕਾਰਨ ਕੀ ਹੈ?
ਭਾਜੀ, ਪਤਾ ਨਹੀਂ, ਕਹਿੰਦਾ ਇਹ ਆਪਣਾ ਕੀ ਤਕਲੀਫ ਹੈ ਇਹਨੂੰ, ਕੀ ਨਹੀਂ ਹੈਗੀ।
ਕੋਈ ਪਹਿਲੇ ਵੀ ਹੋਇਆ ਸੀ ਇਸ ਮਾਮਲਾ?
ਪਹਿਲੇ ਵੀ ਉਹ ਦੇਖੋ ਜੀ, ਆਹ ਬਰਸਾਤੀ ਜਾਲੀ ਦੇ ਉੱਤੇ ਮਤਲਬ ਕਿ ਲੈ ਕੇ ਪੰਗਾ ਲੈਂਦਾ ਵਾ। ਆਲਰੇਡੀ ਬਰਸਾਤੀ ਜਾਲੀਆਂ ਪਹਿਲੇ ਪਈਆਂ ਹੋਈਆਂ, ਠੀਕ ਹੈ ਜੀ। ਤੇ ਸਾਡਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ। ਕੋਰਟ 'ਚ ਕੇਸ ਮੇਰੇ ਕੋਲ ਸਟੇ ਵੀ ਹੈਗਾ ਵਾ, ਕੋਰਟ ਦਾ ਸਟੇ ਹੋਇਆ ਹੋਇਆ। ਉਸ ਦੇ ਬਾਵਜੂਦ ਵੀ ਇਹ ਸ਼ਰਾਰਤਾਂ ਕਰਨ ਤੋਂ ਹਟਦਾ ਨਹੀਂ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਸਾਡੇ ਨਾਲ?
ਉਹ ਸਰ, ਪੁਲਿਸ ਨੂੰ ਆਇਆ ਮੇਰੇ ਖਿਆਲ ਸੀਪੀ ਸਾਹਿਬ ਦੇ ਵੀ ਦੋ ਜਾਂ ਤਿੰਨ ਦਰਖਾਸਤਾਂ ਮੈਂ ਦੇ ਚੁੱਕਾ।
ਅੱਛਾ ਜੀ।
ਅੱਜ ਤੱਕ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ, ਹੁਣ ਕੋਈ ਸੁਣਵਾਈ ਨਹੀਂ ਹੋਈ।
ਕਿਉਂ ਸੁਣਵਾਈ ਕਿਉਂ ਨਹੀਂ ਹੁੰਦੀ? ਕੀ ਸ਼ੈ ਕੀ ਹੈ?
ਔਰ ਇਹ ਪੁਲਿਸ ਵਾਲਾ ਰਿਟਾਇਰ ਹੈ ਜੀ।
ਕਾਰਨ ਕੀ ਹੈ? ਅੱਛਾ, ਜਿਹਨੇ ਦਾਤ ਤੁਹਾਡੇ ਸਿਰੇ ਮਾਰੇ ਆ?
ਹਾਂਜੀ, ਇਹ ਪੁਲਿਸ ਵਾਲਾ ਰਿਟਾਇਰ ਹੈ। ਅੱਜ ਤੋਂ ਪਹਿਲੇ ਵੀ ਜਦੋਂ ਮਤਲਬ ਕਿ ਇਹ ਮੇਰੀ ਆਪਣਾ ਜਿਹੜੀ ਇਹਨਾਂ ਨੇ ਮਤਲਬ ਕਿ ਕਾਰਵਾਈ ਕੀਤੀ ਸੀ, ਉਦੋਂ ਵੀ ਮੇਰੇ ਖਿਆਲ ਕਾਫੀ ਦੇਰ ਇਹ ਨਿਊਜ਼ ਚੱਲਦੀ ਰਹੀ ਹੈ। ਉਸ ਦੇ ਬਾਵਜੂਦ ਵੀ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ, ਕਿਉਂਕਿ ਮੁਲਾਜ਼ਮ ਹਮੇਸ਼ਾ ਮੁਲਾਜ਼ਮ ਦੀ ਪੱਖ ਰੱਖ ਕੇ ਕੰਮ ਕਰਦਾ।
ਤੇ ਸੀਪੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕਰਵਾਈ?
ਉਹਨਾਂ ਨੇ ਜੀ ਅੱਗੇ ਆਪਣਾ ਇਨਕੁਆਰੀ ਵਾਸਤੇ ਅੱਗੇ ਭੇਜ ਦਿੱਤੀ ਸੀ ਦਰਖਾਸਤ, ਕਿਸੇ ਨੇ ਅੱਜ ਤੱਕ ਪੁੱਛਿਆ ਹੀ ਨਹੀਂ। ਉਹ ਦਰਖਾਸਤ ਮੇਰੇ ਖਿਆਲ ਹੋ ਗਏ ਨੇ 2.5-3 ਮਹੀਨੇ ਹੋ ਗਏ ਉਹਨੇ।
ਕਿੰਨਾ ਸਮਾਂ ਹੋ ਗਿਆ ਜੀ? ਤੇ ਅੱਜ ਹੁਣ ਤੁਹਾਨੂੰ ਕਿਹਦੇ ਕਿਹਦੇ ਸੱਟਾਂ ਲੱਗੀਆਂ ਜਿਹੜੇ ਦਾਤ ਮਾਰੇ ਆ ਸਵੇਰੇ?
ਮੇਰੇ ਲੱਗੀ ਹੈ ਤੇ ਮੇਰੇ ਵਾਈਫ ਦੇ ਲੱਗੀ ਹੈ।
ਅੱਛਾ ਜੀ।
ਹਾਂਜੀ।